ਵੇਰਕਾ ਜੀ, ਰਵਨੀਤ ਬਿੱਟੂ ਨੇ ਕਿਸਾਨ ਆਗੂਆਂ ਦੀ ਜਾਇਦਾਦ ਚੈੱਕ ਕਰਨ ਬਾਰੇ ਕਿਹਾ, ਇਸ ਬਾਰੇ ਕੀ ਕਹੋਗੇ?
ਵੀ ਬਿੱਟੂ ਸਾਰਾ ਦਿਨ ਕਿਸਾਨਾਂ ਨੂੰ ਗਾਲਾਂ ਕੱਢਦਾ ਰਹਿੰਦਾ ਹੈ, ਕਿਸਾਨਾਂ ਦੇ ਖਿਲਾਫ ਬੋਲਦਾ ਹੈ। ਉਹਨੂੰ ਇਹ ਨਹੀਂ ਪਤਾ ਵੀ ਤੇਰਾ ਪਰਿਵਾਰ ਵੀ ਕਿਸਾਨ ਹੈ, ਤੂੰ ਵੀ ਇੱਕ ਕਿਸਾਨ ਦਾ ਪੁੱਤਰ ਹੈ, ਸਰਦਾਰ ਬੇਅੰਤ ਸਿੰਘ ਦਾ ਪੋਤਰਾ ਹੈ। ਤੇ ਐਡਾ ਹੰਕਾਰ ਬਿੱਟੂ ਜੀ ਚੰਗਾ ਨਹੀਂ ਹੁੰਦਾ, ਜਿੱਡਾ ਹੰਕਾਰ ਤੁਸੀਂ ਕਰ ਰਹੇ ਹੋ। ਸਾਡਾ ਕਿਸਾਨ ਜਿਹੜਾ ਆ, ਉਹ ਬਈ ਸਾਡਾ ਅੰਨਦਾਤਾ ਹੈ, ਉਹਦੇ ਖਿਲਾਫ ਇੰਨੀ ਭੱਦੀ ਸ਼ਬਦਾਵਲੀ ਵਰਤਣੀ, ਇਹ ਗੱਲ ਠੀਕ ਨਹੀਂ ਹੈ। ਮੈਨੂੰ ਲੱਗਦਾ ਹੈ ਕਿ ਬਿੱਟੂ ਨੇ ਕੰਗਣਾ ਰਣੌਤ ਦਾ ਜੂਠਾ ਖਾ ਲਿਆ, ਉਹ ਛੱਡ ਕੇ ਆਰਾਮ ਨਾਲ ਬਹਿ ਗਈ ਉਹ, ਤੇ ਬਿੱਟੂ ਨੇ ਉਹਦਾ ਪੱਲੜਾ ਫੜ ਲਿਆ। ਜੋ ਕੰਗਣਾ ਬੋਲਦੀ ਸੀ, ਅੱਜ ਉਹ ਬਿੱਟੂ ਬੋਲ ਰਿਹਾ ਹੈ। ਤੇ ਬਿੱਟੂ ਜੀ ਨੂੰ ਚਾਹੀਦਾ ਕਿ ਇਸ ਗੱਲਾਂ ਤੋਂ ਬਾਜ਼ ਆਓ, ਇਹਨਾਂ ਹਰਕਤਾਂ ਤੋਂ ਬਾਜ਼ ਆਓ। ਕਿਸਾਨ ਤੁਹਾਨੂੰ ਕਦੀ ਮਾਫ ਨਹੀਂ ਕਰੇਗਾ, ਪੰਜਾਬ ਤੁਹਾਨੂੰ ਕਦੀ ਮਾਫ ਨਹੀਂ ਕਰੇਗਾ। ਜਿੰਨੇ ਮਰਜ਼ੀ ਉਪਰਾਲੇ ਕਰ ਲਓ, ਪੰਜਾਬ ਦੇ ਵਿੱਚ ਬੀਜੇਪੀ ਦੇ ਪੈਰ ਨਹੀਂ ਲੱਗਣਗੇ।